ਬਿਜਲੀ ਦੀਆਂ ਜਿਹੜੀਆਂ ਪੁਰਾਣੀਆਂ ਤਾਰਾਂ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ, ਪਰ ਜਿਹੜੇ ਤੁਸੀਂ ਖੰਭੇ ਦੇਖ ਸਕਦੇ ਹੋ, ਉਸ ਨੂੰ ਬਿਜਲੀ ਵਿਭਾਗ ਜਿਹੜਾ ਹੈ ਕੱਢਣਾ ਭੁੱਲ ਹੀ ਗਿਆ। ਬਿਜਲੀ ਵਿਭਾਗ ਵੱਲੋਂ ਜਿਹੜੀਆਂ ਇਹ ਤਾਰਾਂ ਦੇ ਜੋੜ ਜਿਹੜੇ ਨੇ, ਉਹ ਨੰਗੇ ਛੱਡੇ ਗਏ ਨੇ, ਟੇਪਾਂ ਲੱਗੀਆਂ ਹੋਈਆਂ ਨੇ ਤੇ ਤਾਰਾਂ ਵੀ ਨੰਗੀਆਂ ਨੇ।
ਸਰ, ਜਦੋਂ ਰੀਡਿੰਗ ਵਾਲੇ ਆਉਂਦੇ ਤਾਂ ਉਹਨਾਂ ਕੋਲ ਰੀਡਿੰਗ ਨਹੀਂ ਲੈ ਆਉਂਦੀ, ਸਾਨੂੰ ਕਹਿਣਗੇ ਗੱਡੀ ਚੱਕੋ ਜੀ, ਅਸੀਂ ਗੱਡੀ ਚੱਕਦੇ ਹਾਂ, ਫਿਰ ਇਹ ਰੀਡਿੰਗ ਲੈਂਦੇ ਆ ਜੀ। ਬਹੁਤ ਮੁਸ਼ਕਿਲ ਕਰਦੇ, ਸਾਨੂੰ ਵੀ ਤੰਗ ਕਰਦੇ ਜੀ। 2 ਸਾਲ ਪਹਿਲੇ ਇੱਥੇ ਸਰ ਇੰਨੀ ਸਪਾਰਕਿੰਗ ਹੋਈ, ਸਾਡੀ ਸਾਰੀ ਗੱਡੀ ਸਾਰੀ ਅੱਗ ਲੱਗ ਗਈ ਜੀ ਗੱਡੀ ਉੱਪਰ, ਸਾਰਾ ਨੁਕਸਾਨ, ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋਇਆ।
ਕਿ ਇੱਕ ਬਕਸਾ ਜਿਹੜਾ ਹੈ ਪੁਰਾਣੇ ਖੰਭੇ ਦੇ ਉੱਪਰ ਜ਼ਮੀਨ ਦੇ ਉੱਤੇ ਜਿਹੜਾ ਲੱਗਾ ਹੋਇਆ, ਜਿਸ ਦੇ ਵਿੱਚ ਮੀਟਰ ਲੱਗੇ ਹੋਏ ਨੇ, 2 ਮੀਟਰ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ, ਤਾਰਾਂ ਨੰਗੀਆਂ ਨੇ ਤੇ ਮੀਟਰ ਦਾ ਬਕਸਾ ਵੀ ਓਪਨ ਹੈ। ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬੱਚੇ ਵੀ ਜਿਹੜੇ ਨੇ, ਛੋਟੇ ਛੋਟੇ ਬੱਚੇ ਗਲੀਆਂ ਦੇ ਵਿੱਚ ਖੇਡਦੇ ਨੇ, ਉਹਨਾਂ ਨੂੰ ਵੀ ਕਰੰਟ ਪੈ ਸਕਦਾ ਹੈ?
ਹਾਂਜੀ, ਤਾਰਾਂ ਦੇਖੋ ਸਾਰੀ ਨੰਗੀਆਂ ਪਈਆਂ ਇਹਨਾਂ ਦੀਆਂ, ਮਤਲਬ ਕਿ ਬੱਚੇ ਛੋਟੇ ਛੋਟੇ ਖੇਡਦੇ ਆ, ਕਿਸੇ ਨਾਲ ਬੱਚੇ ਦਾ ਹੱਥ ਲੱਗ ਗਿਆ, ਸਮਝੋ ਕਿ ਖਤਮ ਹੈ ਬੱਚਾ ਜੀ।
ਇਸ ਦੇ ਬਾਰੇ ਕੋਈ ਸੂਚਨਾ ਦਿੱਤੀ ਗਈ ਅਧਿਕਾਰੀਆਂ ਨੂੰ?
ਅਧਿਕਾਰੀਆਂ ਨੂੰ ਕਿਹਾ, ਇਹਨਾਂ ਨੇ ਕਿੰਨੀ ਵਾਰੀ ਕਿਹਾ, ਤੁਹਾਡੇ ਸਾਹਮਣੇ ਹੀ ਹੈ, ਫੇਰ ਇਦਾਂ ਹੀ ਹੋਊਗਾ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪਕ ਕਤਿਆਲ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 3 ਦੇ ਕੋਲ ਮੁਹੱਲਾ ਹਰਬੰਸਪੁਰਾ ਦੇ ਵਿੱਚ, ਜਿੱਥੇ ਤੁਹਾਨੂੰ ਅਸੀਂ ਬਿਜਲੀ ਵਿਭਾਗ ਦੀ ਜਿਹੜੀ ਹੈ ਵੱਡੀ ਲਾਪਰਵਾਹੀ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਖੰਭੇ ਨੇ, ਬਿਜਲੀ ਵਿਭਾਗ ਵੱਲੋਂ ਜਿਹੜੇ ਖੰਭੇ ਲਗਾਏ ਗਏ ਸੀ, ਪਹਿਲਾਂ ਇਸ ਦੇ ਉੱਤੇ ਤਾਰਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਬਦਲਿਆ ਗਿਆ ਤੇ ਨਵੇਂ ਖੰਭੇ ਜਿਹੜੇ ਨੇ ਲਗਾਏ ਗਏ ਤੇ ਨਵੀਆਂ ਤਾਰਾਂ ਵੀ ਵਿਛਾ ਦਿੱਤੀਆਂ ਗਈਆਂ, ਪਰ ਬਿਜਲੀ ਦੀਆਂ ਜਿਹੜੀਆਂ ਪੁਰਾਣੀਆਂ ਤਾਰਾਂ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ, ਪਰ ਜਿਹੜੇ ਤੁਸੀਂ ਖੰਭੇ ਦੇਖ ਸਕਦੇ ਹੋ, ਉਸ ਨੂੰ ਬਿਜਲੀ ਵਿਭਾਗ ਜਿਹੜਾ ਹੈ ਕੱਢਣਾ ਭੁੱਲ ਹੀ ਗਿਆ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਮੀਟਰ ਵੀ ਲੱਗੇ ਨੇ, ਬਕਸੇ ਜਿਹੜੇ ਲੱਗੇ ਨੇ, ਉਹ ਬਕਸੇ ਜਿਹੜੇ ਹੈਗੇ ਨੇ, ਤੁਸੀਂ ਦੇਖ ਸਕਦੇ ਹੋ ਕਿ ਬਕਸੇ ਖੁੱਲੇ ਹੋਏ ਨੇ ਤੇ ਬਕਸੇ ਜਿਹੜੇ ਪੁਰਾਣੇ ਖੰਭਿਆਂ ਦੇ ਉੱਪਰ ਲੱਗੇ ਹੋਏ ਨੇ, ਅੱਗੇ ਨਾਲ ਹੀ ਜਿਹੜੇ ਨੇ ਨਵੇਂ ਖੰਭੇ ਵੀ ਲਗਾ ਦਿੱਤੇ ਗਏ ਨੇ ਤੇ ਖੰਭਿਆਂ ਕਰਕੇ ਜਿਹੜੇ ਆ ਇਹ ਬਕਸੇ ਜਿਹੜੇ ਨੇ ਖੁੱਲ ਨਹੀਂ ਸਕਦੇ। ਜੇ ਕਿਤੇ ਇਹ ਜਿਹੜੇ ਬਿਜਲੀ ਦੇ ਮੀਟਰ ਨੇ ਇਹ ਬੰਦ ਹੋ ਜਾਂਦੇ ਨੇ ਜਾਂ ਖਰਾਬ ਹੋ ਜਾਂਦੇ ਨੇ ਜਾਂ ਇਹਨਾਂ ਨੂੰ ਅੱਗ ਲੱਗ ਸਕਦੀ ਹੈ। ਜੇ ਅੱਗ ਲੱਗ ਜਾਂਦੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਬਿਜਲੀ ਦੇ ਬਕਸੇ ਨੇ ਉਹ ਖੁੱਲ ਵੀ ਨਹੀਂ ਪਾਣਗੇ। ਬਿਜਲੀ ਵਿਭਾਗ ਇਸ ਨੂੰ ਕਿਸ ਤਰ੍ਹਾਂ ਖੋਲ੍ਹੇਗਾ? ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ ਬਿਜਲੀ ਵਿਭਾਗ ਵੱਲੋਂ ਜਿਹੜੀਆਂ ਇਹ ਤਾਰਾਂ ਦੇ ਜੋੜ ਜਿਹੜੇ ਨੇ ਉਹ ਨੰਗੇ ਛੱਡੇ ਗਏ ਨੇ, ਟੇਪਾਂ ਲੱਗੀਆਂ ਹੋਈਆਂ ਨੇ ਤੇ ਤਾਰਾਂ ਵੀ ਨੰਗੀਆਂ ਨੇ। ਤੇ ਨਾਲ ਦੀ ਨਾਲ ਜਿਹੜੇ ਖੰਭੇ ਨੇ, ਬਿਲਕੁਲ ਜਿਹੜੇ ਖੰਭਿਆਂ ਦੇ ਉੱਪਰ ਜਿਹੜੇ ਮੀਟਰ ਨੇ ਉਹ ਬਹੁਤ ਨੀਵੀਂ ਥਾਂ ਦੇ ਉੱਤੇ ਲਗਾਏ ਗਏ ਨੇ। ਬੱਚਿਆਂ ਦੇ ਨਾਲ ਨਾਲ ਜਿਹੜੇ ਵੱਡੇ ਵੀ ਲੋਕ ਨੇ, ਉਹਨਾਂ ਨੂੰ ਇਸ ਦੇ ਨਾਲ ਕਰੰਟ ਵੀ ਪੈ ਸਕਦਾ ਹੈ। ਤੇ ਨਾਲ ਹੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਬਰੋਡਬੈਂਡ ਦੇ ਨਾਲ ਨਾਲ ਕੇਬਲ ਦੇ ਜਿਹੜੇ ਹੈਗੇ ਨੇ ਤਾਰਾਂ ਦੇ ਜਾਲ ਜਿਹੜੇ ਵਿਛਾਏ ਹੋਏ ਨੇ, ਉਹਨਾਂ ਵੱਲੋਂ ਵੀ ਇੱਕ ਜਿਹੜਾ ਹੈਗਾ ਤਾਰਾਂ ਦਾ ਜਾਲ ਵਿਛਾ ਕੇ ਕਬਜ਼ਾ ਕੀਤਾ ਹੋਇਆ ਹੈ। ਤੇ ਸਾਡੇ ਨਾਲ ਹੋਰ ਲੋਕ ਵੀ ਜਿਹੜੇ ਨੇ ਮਹੱਲੇ ਦੇ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਨਨਾਥ ਚੋਪੜਾ ਜੀ।
ਸਰ, ਇੱਥੇ ਦੇ ਹੀ ਰਹਿਣ ਵਾਲੇ ਹੋ?
ਹਾਂਜੀ, ਇੱਥੇ ਦੇ ਰਹਿਣ ਵਾਲੇ ਹਾਂ ਜੀ।
ਤੇ ਇਹ ਜਿਹੜੇ ਬਿਜਲੀ ਦੇ ਮੀਟਰ ਨੇ ਜਿਹੜੇ ਖੁੱਲੇ ਹੋਏ ਨੇ, ਇਹ ਤੁਹਾਡੇ ਹੀ ਲੱਗੇ ਹੋਏ ਨੇ?
ਇਹ ਸਾਡੇ ਆਪਣੇ ਮੁਹੱਲੇ ਦੀ ਸਾਰੀ ਗਲੀ 'ਚ ਲੱਗੇ ਹੋਏ ਹੈਗੇ ਆ।
ਜੀ।
ਇਹ ਜਿਹੜੇ ਮੀਟਰ ਹੈਗੇ ਆ, ਇਹਨਾਂ ਦੀਆਂ ਤਾਰਾਂ ਨੰਗੀਆਂ, ਇਹਦੇ ਨਾਲ ਕੋਈ ਵੀ ਹਾਦਸਾ ਹੋ ਸਕਦਾ। ਇਹ ਤਾਰਾਂ ਨੂੰ ਜੋੜ ਠੀਕ ਕਰਨੇ ਚਾਹੀਦੇ ਆ। ਜਿਹੜੇ ਖੰਭਿਆਂ ਦੇ ਉੱਪਰ ਫਾਲਤੂ ਸਮਾਨ ਲੱਗਾ ਪਹਿਲਾਂ ਪੁਰਾਣਾ, ਇਹ ਖੰਭੇ ਪੁੱਟਣੇ ਚਾਹੀਦੇ ਆ ਤੇ ਇਹਨਾਂ ਨੂੰ ਸਾਰਿਆਂ ਨੂੰ ਸਹੀ ਕਰਨਾ ਚਾਹੀਦਾ, ਜਿਹਦੇ ਨਾਲ ਕੋਈ ਹਾਦਸਾ ਨਾ ਹੋਵੇ ਤੇ ਇਸ ਨੂੰ ਸੰਭਾਲਿਆ ਜਾਵੇ।
ਜਿਹੜੇ ਇਹ ਖੰਭੇ ਨੇ, ਤੁਸੀਂ ਦੇਖ ਰਹੇ ਹੋ ਕਿ ਪੁਰਾਣੇ ਖੰਭੇ ਲੱਗੇ ਹੋਏ ਨੇ ਤੇ ਨਾਲ ਹੀ ਅੱਗੇ ਨਵੇਂ ਖੰਭੇ ਲਗਾ ਦਿੱਤੇ ਗਏ ਨੇ, ਪਰ ਜਿਹੜੇ ਬਿਜਲੀ ਦੇ ਮੀਟਰ ਦੇ ਬਕਸੇ ਨੇ ਉਹ ਪਿੱਛੇ ਹੀ ਲੱਗੇ ਹੋਏ ਨੇ, ਉਹਨਾਂ ਨੂੰ ਅੱਗੇ ਨਹੀਂ ਕੀਤਾ ਗਿਆ। ਜੇ ਇਸ ਨੂੰ ਕੋਈ ਖਰਾਬੀ ਆ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਕਦੀ ਅੱਗ ਲੱਗ ਜਾਂਦੀ ਹੈ ਤਾਂ ਇਹਨੂੰ ਬਿਜਲੀ ਵਿਭਾਗ ਕਿੱਦਾਂ ਠੀਕ ਕਰੇਗਾ, ਖੋਲ੍ਹੇਗਾ ਕਿਵੇਂ?
ਇਹ ਬਿਜਲੀ ਵਿਭਾਗ ਖੋਲ੍ਹ ਹੀ ਨਹੀਂ ਸਕਦਾ, ਕਿਉਂਕਿ ਕਰੰਟ ਜਦ ਕਰੰਟ ਲੱਗੇਗਾ ਹਰ ਕੇ ਉਹਨਾਂ ਨੂੰ। ਔਰ ਇਸ ਨੂੰ ਬਿਲਕੁਲ ਜਿਹੜਾ ਖੰਭਾ ਇੱਕ ਕੱਢਣਾ ਚਾਹੀਦਾ, ਦੋ ਖੰਭਿਆਂ 'ਚੋਂ ਇੱਕ ਖੰਭਾ ਕੱਢ ਕੇ ਇਸ ਨਾਲ ਮੀਟਰ ਨੂੰ ਸਹੀ ਕਰਨਾ ਚਾਹੀਦਾ। ਔਰ ਇਹਦੀਆਂ ਜਿਹੜੀਆਂ ਸੀਲਾਂ ਟੁੱਟੀਆਂ ਹੋਈਆਂ, ਇਹ ਸਾਰੀਆਂ ਸੀਲਾਂ ਲਗਾਉਣੀਆਂ ਚਾਹੀਦੀਆਂ, ਕਿਉਂਕਿ ਇਹਦੀਆਂ ਸੀਲਾਂ ਜਿਹੜੀਆਂ ਟੁੱਟੀਆਂ, ਕਿਸੇ ਵੇਲੇ ਕੁਛ ਵੀ ਹੋ ਸਕਦਾ, ਇਹਨੂੰ ਸੰਭਾਲਣਾ ਚਾਹੀਦਾ।
ਰੀਡਿੰਗ ਲੈਣ ਆਉਂਦੇ ਆ, ਰੀਡਿੰਗ ਇਹਨਾਂ ਕੋਲ ਤੇ ਸਾਨੂੰ ਕਹਿਣਗੇ
ਤਾਂ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਅਨਿਲ ਕੁਮਾਰ। ਸਰ, ਜਦੋਂ ਰੀਡਿੰਗ ਵਾਲੇ ਆਉਂਦੇ ਤਾਂ ਉਹਨਾਂ ਕੋਲ ਰੀਡਿੰਗ ਨਹੀਂ ਲੈ ਆਉਂਦੀ, ਸਾਨੂੰ ਕਹਿਣਗੇ ਗੱਡੀ ਚੱਕੋ ਜੀ, ਅਸੀਂ ਗੱਡੀ ਚੱਕਦੇ ਹਾਂ, ਫਿਰ ਇਹ ਰੀਡਿੰਗ ਲੈਂਦੇ ਆ ਜੀ। ਬਹੁਤ ਮੁਸ਼ਕਿਲ ਕਰਦੇ, ਸਾਨੂੰ ਵੀ ਤੰਗ ਕਰਦੇ ਜੀ। ਇੱਥੇ ਆ ਕੇ ਪਹਿਲੇ ਗੱਡੀ ਚੱਕੋ, ਫਿਰ ਉਹ ਦੇਖਣ ਆਉਂਦੇ, ਫਿਰ ਗੱਡੀ ਲਗਾਓ ਆਪਣੀ ਜਗ੍ਹਾ ਤੇ। ਅਸੀਂ ਤਾਂ ਇਹੀ ਕੰਮਾਂ ਜੋਗੇ ਰਹਿ ਜਾਂਦੇ ਜੀ, ਗੱਡੀ ਅੱਗੇ ਪਿੱਛੇ ਵੀ ਕਰਨੀ ਪੈਂਦੀ ਸਾਨੂੰ ਬਾਰ-ਬਾਰ।
ਤੇ ਜਿਹੜੇ ਬਿਜਲੀ ਦੇ ਮੀਟਰ ਵੀ ਨੇ, ਇਹਨਾਂ ਦੀਆਂ ਸੀਲਾਂ ਵੀ ਟੁੱਟੀਆਂ ਹੋਈਆਂ ਨੇ।
ਸੀਲਾਂ ਸਰ ਸਾਰੀਆਂ ਹੀ ਟੁੱਟੀਆਂ ਹੋਈਆਂ ਜੀ। ਜਦੋਂ ਵੀ ਆਉਂਦੇ ਆ ਜੀ, ਸਾਰੇ ਮੀਟਰ ਖੋਲ੍ਹ ਕੇ, ਬਕਸੇ ਖੋਲ੍ਹ ਕੇ ਰੀਡਿੰਗ ਲੈਂਦੇ ਆ, ਫਿਰ ਉਸ ਤੋਂ ਬਾਅਦ ਫਿਰ ਆ ਕੇ ਸਾਨੂੰ ਪੁੱਛਣਗੇ ਸੀਲਾਂ ਕਿਉਂ ਨਹੀਂ ਲਗਾਈਆਂ। ਜਦੋਂ ਰੀਡਿੰਗ ਲੈ ਕੇ ਆਉਂਦੇ ਆ ਤੇ ਖੋਲ੍ਹ ਕੇ ਚੱਲ ਜਾਂਦੇ, ਸਾਨੂੰ ਆਪ ਬੰਦ ਕਰਨੇ ਪੈਂਦੇ ਆ ਜੀ। ਕਦੇ ਵੀ ਕੋਈ ਵੀ ਹਾਦਸਾ ਹੋ ਸਕਦਾ ਜੀ। ਬਾਰਿਸ਼ ਆਉਂਦੀ, ਸਿੱਧਾ ਹੀ ਪਾਣੀ ਅੰਦਰ ਜਾਣ ਦਾ, ਪਾਣੀ ਅੰਦਰ ਜਾਏਗਾ ਤੇ ਫਿਰ ਬਾਅਦ 'ਚੋਂ ਚਿੰਗਾਰੀਆਂ ਵੀ ਨਿਕਲਦੀਆਂ, ਉਸ ਤੋਂ ਬਾਅਦ ਪਟਾਕੇ ਵੀ ਵੱਜਦੇ ਆ ਜੀ। ਬਹੁਤ ਮੁਸ਼ਕਿਲ ਹੁੰਦਾ, ਬੰਦ ਕਰਕੇ ਵੀ ਨਹੀਂ ਜਾਂ। ਸਾਡੀ ਇੱਕ ਵਾਰੀ ਸਰ ਇਸ ਤੋਂ 2 ਸਾਲ ਪਹਿਲੇ ਇੱਥੇ ਸਰ ਇੰਨੀ ਸਪਾਰਕਿੰਗ ਹੋਈ, ਸਾਡੀ ਸਾਰੀ ਗੱਡੀ ਸਾਰੀ ਅੱਗ ਲੱਗ ਗਈ ਜੀ ਗੱਡੀ ਉੱਪਰ, ਸਾਰਾ ਨੁਕਸਾਨ, ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋਇਆ।
ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਵਿਸ਼ਾਲ ਚੋਪੜਾ ਜੀ।
ਵਿਸ਼ਾਲ ਜੀ, ਜਿਹੜਾ ਇਹ ਬਿਜਲੀ ਦੇ ਮੀਟਰ ਨੇ ਜਿਹੜੇ ਖੁੱਲੇ ਹੋਏ ਨੇ, ਸੀਲਾਂ ਟੁੱਟੀਆਂ ਹੋਈਆਂ ਨੇ ਤੇ ਕਿਤੇ ਨਾ ਕਿਤੇ ਜਿਹੜੀਆਂ ਨੇ ਤਾਰਾਂ ਵੀ ਨੰਗੀਆਂ ਛੱਡੀਆਂ ਹੋਈਆਂ ਨੇ, ਇਸ ਤੋਂ ਕਿਸੇ ਨੂੰ ਕਰੰਟ ਵੀ ਪੈ ਸਕਦਾ।
ਹਾਂ, ਬੜੇ ਬੰਦੇ ਨੂੰ ਕਰੰਟ ਪੈ ਸਕਦਾ, ਕੋਈ ਬੱਚਾ ਨਿਕਲਦਾ, ਕੋਈ ਖੇਲਦੇ ਬੱਚੇ ਖੇਲਦੇ ਗਲੀ ਖੇਲ ਖੂਲ ਬੱਚੇ ਕੂਦਦੇ ਆ ਤੇ ਬੱਚਾ ਕਰੰਟ ਪੈ ਹੀ ਸਕਦਾ ਉਹਨਾਂ ਨੂੰ। ਇਸ ਕਰਕੇ ਇਹਨਾਂ ਧਿਆਨ ਰੱਖਣਾ ਚਾਹੀਦਾ। ਇੱਕ ਵੀ ਖੰਭਾ ਪੱਟਣਗੇ ਤਾਂ ਹੀ ਦੂਜਾ ਦੂਜਾ ਖੰਭਾ ਲਾਉਣਾ ਚਾਹੀਦਾ ਸੀ। ਪਹਿਲੇ ਤਾਂ ਉਹਨਾਂ ਨੂੰ ਕਰਨਾ ਹੀ ਕਰਨਾ ਚਾਹੀਦਾ ਸੀ। ਨਵਾਂ ਖੰਭਾ ਲੱਗਾ ਤੇ ਉਹਨਾਂ ਨੇ ਪੁਰਾਣਾ ਖੰਭੇ ਪੱਟੇ ਹੀ ਨਹੀਂ। ਸਭ ਤੋਂ ਪਹਿਲੇ ਮੇਨ ਗਲਤੀ ਉਹਨਾਂ ਦੀ ਹੈ ਬਿਜਲੀ ਡਿਪਾਰਟਮੈਂਟ ਦੀ। ਉਹਨਾਂ ਨੂੰ ਜ਼ਰੂਰ ਇਹ ਪਹਿਲੇ ਇਹ ਕੰਮ ਹੋਊਗਾ ਤਾਂ ਹੀ ਠੀਕ ਹੋਊਗਾ ਨਾ ਸਭ ਕੁਝ। ਉਹਨਾਂ ਨੇ ਕਿਤੇ ਇਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ। ਇਹ ਹੁਣ ਕਿੰਨੇ 5 ਸਾਲ ਲੱਗੇ ਹੋਏ ਖੰਭੇ ਲੱਗਦੇ ਹੋ ਗਏ, ਪਰ ਅਜੇ ਤੱਕ ਇਹਨਾਂ ਦਾ ਧਿਆਨ ਗੌਰਮੈਂਟ ਦਾ ਗਿਆ ਹੀ ਨਹੀਂ, ਹੋਰ ਬਿਜਲੀ ਡਿਪਾਰਟਮੈਂਟ ਦਾ ਗਿਆ ਹੀ ਨਹੀਂ। ਇਹਨਾਂ ਧਿਆਨ ਰੱਖਣਾ ਚਾਹੀਦਾ ਇਸ ਚੀਜ਼ਾਂ ਦਾ।
ਤੇ ਜਿਹੜੀਆਂ ਤਾਰਾਂ ਨੰਗੀਆਂ ਛੱਡੀਆਂ ਹੋਈਆਂ ਨੇ, ਜੋੜ ਨੰਗੇ ਛੱਡੇ ਹੋਏ ਨੇ, ਇਸ ਤੋਂ ਬਿਜਲੀ ਵੀ ਚੋਰੀ ਹੋ ਸਕਦੀ ਹੈ।
ਜ਼ਰੂਰ ਹੋ ਸਕਦੀ, ਕਿਉਂ ਨਹੀਂ ਹੋ ਸਕਦੀ?
ਜ਼ਰੂਰਤ ਹੋ ਹੀ ਸਕਦੀ, ਚੋਰੀ ਤਾਂ ਹੁੰਦੀ ਕਿ ਆ ਕਿਆ ਪਤਾ ਲੱਗਦਾ ਇਸ ਚੀਜ਼ਾਂ, ਛੀਲਾਂ ਟੁੱਟੀਆਂ, ਕੋਈ ਵੀ ਚੋਰੀ ਕਰ ਸਕਦਾ। ਤੁਹਾਡਾ ਬਿੱਲ ਫਾਲਤੂ ਆ, ਮੇਰਾ ਬਿੱਲ ਫਾਲਤੂ ਆ ਸਕਦਾ, ਕਿਸੇ ਦਾ ਕੀ ਪਤਾ ਲੱਗਦਾ ਇਸ ਚੀਜ਼ਾਂ ਦਾ।
ਤੇ ਤੁਹਾਨੂੰ ਇੱਕ ਹੋਰ ਬਕਸਾ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਬਕਸਾ ਜਿਹੜਾ ਪੁਰਾਣੇ ਖੰਭੇ ਦੇ ਉੱਪਰ ਜ਼ਮੀਨ ਦੇ ਉੱਤੇ ਜਿਹੜਾ ਲੱਗਾ ਹੋਇਆ, ਜਿਸ ਦੇ ਵਿੱਚ ਮੀਟਰ ਲੱਗੇ ਹੋਏ ਨੇ। 2 ਮੀਟਰ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ, ਤਾਰਾਂ ਨੰਗੀਆਂ ਨੇ ਤੇ ਮੀਟਰ ਦਾ ਬਕਸਾ ਵੀ ਓਪਨ ਹੈ। ਕੋਈ ਵੀ ਇੱਥੇ ਜਿਹੜੇ ਛੋਟੇ ਬੱਚੇ ਵੀ ਨਹੀਂ ਜਿਹੜੇ ਖੇਡਦੇ ਨੇ ਤੇ ਉਹਨਾਂ ਨੂੰ ਵੀ ਇੱਥੋਂ ਦੀ ਕਰੰਟ ਲੱਗ ਸਕਦਾ ਹੈ। ਤੇ ਸਾਡੇ ਨਾਲ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੰਟੀ ਹੈ ਜੀ।
ਇੱਥੇ ਦੇ ਹੀ ਰਹਿਣ ਵਾਲੇ ਹੋ? ਇਹ ਬਕਸੇ ਤੁਹਾਡੇ ਨੇ?
ਹਾਂਜੀ, ਚਾਹੇ ਤੁਹਾਨੂੰ 4-5 ਸਾਲ ਹੋ ਗਏ ਇੱਥੇ ਰਹਿੰਦੇ, ਤੇ ਇਹ ਬਕਸੇ ਨੂੰ ਘੱਟੋ ਘੱਟ 4 ਤੋਂ 5 ਸਾਲ ਹੋ ਗਏ, ਅਸੀਂ ਐਂ ਹੀ ਦੇਖਦੇ ਪਏ ਹਾਂ। ਇੱਕ ਦੋ ਵਾਰੀ ਕੰਪਲੇਂਟ ਕੀਤੀ ਹੈ, ਫਿਰ ਵੀ ਮਾੜਾ ਮੋਟਾ ਸੈੱਟ ਕਰਦੇ ਆ, ਫਿਰ ਥੱਲੇ ਕਰਕੇ ਚਲੇ ਜਾਂਦੇ ਆ। ਉਹਨਾਂ ਨੂੰ ਇੱਕ ਦੋ ਵਾਰੀ ਆਪਾਂ ਕਿਹਾ ਵੀ ਹੈ ਕਿ ਥੋੜ੍ਹਾ ਸੈੱਟ ਕਰਕੇ ਲਗਾ ਦਿਓ ਕਿ ਕੱਲ੍ਹ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਨਾ ਇੱਥੋਂ ਗੱਡੀ ਕ੍ਰੋਸ ਕੋਈ ਹੁੰਦੀ ਹੈ, ਜਿਹੜੀ ਵੀ ਗੱਡੀ ਕ੍ਰੋਸ ਹੁੰਦੀ ਹੈ ਨਾ ਟੱਚ ਹੋ ਜਾਂਦੀ ਹੈ।
ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬੱਚੇ ਵੀ ਜਿਹੜੇ ਨੇ, ਛੋਟੇ ਛੋਟੇ ਬੱਚੇ ਗਲੀਆਂ ਦੇ ਵਿੱਚ ਖੇਡਦੇ ਨੇ, ਉਹਨਾਂ ਨੂੰ ਵੀ ਕਰੰਟ ਪੈ ਸਕਦਾ?
ਹਾਂਜੀ, ਤਾਰਾਂ ਦੇਖੋ ਸਾਰੀਆਂ ਨੰਗੀਆਂ ਪਈਆਂ ਇਹਨਾਂ ਦੀਆਂ, ਮਤਲਬ ਕਿ ਬੱਚੇ ਛੋਟੇ ਛੋਟੇ ਖੇਡਦੇ ਆ, ਕਿਸੇ ਨਾਲ ਬੱਚੇ ਦਾ ਹੱਥ ਲੱਗ ਗਿਆ, ਸਮਝੋ ਕਿ ਖਤਮ ਹੈ ਬੱਚਾ ਜੀ।
ਤੇ ਜਦੋਂ ਤੁਸੀਂ ਇਸ ਦੀ ਕੰਪਲੇਂਟ ਵੀ ਕੀਤੀ ਅਧਿਕਾਰੀਆਂ ਨੂੰ ਤੇ ਉਹਨਾਂ ਵੱਲੋਂ ਇਸ ਦਾ ਕੋਈ ਹੱਲ ਨਹੀਂ ਕੀਤਾ ਗਿਆ?
ਬੰਨਦੇ ਆ, ਮਾੜਾ ਜਿਹਾ ਰੱਸੀਆਂ ਰੁੱਸੀਆਂ ਬੰਨ੍ਹ ਕੇ ਚਲੇ ਜਾਂਦੇ ਆ, ਦੁਬਾਰਾ ਫਿਰ ਹਿੱਲ ਜਾਂਦਾ ਹੈ, 2, 4, 6 ਮਹੀਨੇ ਬਾਅਦ ਫਿਰ ਹਿੱਲ ਜਾਂਦਾ, ਫਿਰ ਮਾੜੀ ਰੱਸੀ ਬੰਨ੍ਹ ਕੇ ਚਲੇ ਜਾਂਦੇ ਆ। ਕੋਈ ਇਹਦਾ ਪ੍ਰੋਪਰ ਹੱਲ ਨਹੀਂ ਕੀਤਾ ਜਾ ਰਿਹਾ, ਪੱਕਾ ਹੱਲ ਕੋਈ ਨਹੀਂ ਕੀਤਾ ਜਾ ਰਿਹਾ, ਸਭ ਟੈਂਪਰੇਰੀ ਹੱਲ ਹੋ ਰਿਹਾ ਇਹਦਾ।
ਸਰ, ਕੀ ਨਾਮ ਹੈ ਜੀ ਤੁਹਾਡਾ?
ਪਵਨ ਕੁਮਾਰ।
ਇਹ ਜਿਹੜੇ ਮੀਟਰ ਤੁਸੀਂ ਦੇਖ ਰਹੇ ਹੋ, ਜ਼ਮੀਨ ਦੇ ਵਿੱਚ ਮੀਟਰ ਲੱਗੇ ਹੋਏ ਨੇ, ਬੱਚੇ ਜਿਹੜੇ ਨੇ ਖੇਡਦੇ ਨੇ ਤੇ ਹੋਰ ਵੀ ਜਿਹੜੇ ਲੋਕ ਇੱਥੋਂ ਦੀ ਲੰਘਦੇ ਨੇ, ਕਿਸੇ ਨੂੰ ਕਰੰਟ ਪੈ ਸਕਦਾ ਹੈ।
ਹਾਂਜੀ, ਕਿੰਨੀ ਵਾਰੀ ਪਿਆ ਵੀ ਆ ਲੋਕਾਂ ਨੂੰ ਕਰੰਟ।
ਤੇ ਇਸ ਦੇ ਬਾਰੇ ਕੋਈ ਸੂਚਨਾ ਦਿੱਤੀ ਗਈ ਅਧਿਕਾਰੀਆਂ ਨੂੰ?
ਅਧਿਕਾਰੀਆਂ ਨੂੰ ਕਿਹਾ, ਇਹਨਾਂ ਨੇ ਕਿੰਨੀ ਵਾਰੀ ਕਿਹਾ, ਤੁਹਾਡੇ ਸਾਹਮਣੇ ਹੀ ਹੈ, ਫੇਰ ਇਦਾਂ ਹੀ ਹੋ ਰਿਹਾ, ਤੁਹਾਡੇ ਸਾਹਮਣੇ ਹੀ ਹੈ।
ਜਿਹੜੇ ਬਕਸੇ ਪਿੱਛੇ ਅਸੀਂ ਦੇਖ ਸਕਦੇ ਹਾਂ ਬਕਸਾ ਲੱਗਾ ਹੋਇਆ, ਇੱਕ ਹੋਰ ਘਰ ਦੇ ਬਾਹਰ ਜਿਹੜਾ ਬਕਸਾ ਲੱਗਾ ਹੋਇਆ ਤੇ ਇਹਦੇ ਵਿੱਚ ਵੀ ਮੀਟਰ ਜਿਹੜੇ ਨੇ ਗਿਰੇ ਹੋਏ ਨੇ, ਕੀ ਇਸ ਦੀ ਵੀ ਕੰਪਲੇਂਟ ਕੀਤੀ ਗਈ ਹੈ?
ਹਾਂਜੀ ਸਰ, ਇਸ ਦੀ ਵੀ ਕੰਪਲੇਂਟ ਨਾਲ ਨਾਲ ਕੀਤੀ ਜਾਂਦੀ ਕਿ ਬਕਸੇ ਆ ਸੈੱਟ ਕੀਤੇ ਜਾਣ, ਬਟ ਨਹੀਂ ਸੈੱਟ ਹੋ ਰਹੇ ਇਹ, ਜਦੋਂ ਆਉਂਦੇ ਆਪਣਾ ਮਾੜਾ ਮੋਟਾ।
ਤੇ ਅਸੀਂ ਦੇਖ ਰਹੇ ਹਾਂ ਕਿ ਪਿੱਛੇ ਜਿਹੜਾ ਹੈਗਾ ਫੈਕਟਰੀ ਦਾ ਮਾਲ ਵੀ ਪਿਆ ਹੋਇਆ। ਇਹ ਮਾਲ ਜਿਹੜਾ ਹੈਗਾ ਇਸ ਨੂੰ ਵੀ ਅੱਗ ਲੱਗ ਸਕਦੀ ਹੈ ਜੇ ਬਾਈ ਚਾਂਸ ਕਦੀ ਇਹਨਾਂ ਦਾ ਪਟਾਕਾ ਪੈ ਜਾਵੇ ਮੀਟਰਾਂ ਦਾ, ਤੇ ਵੱਡਾ ਨੁਕਸਾਨ ਵੀ ਹੋ ਸਕਦਾ ਹੈ।
ਹਾਂਜੀ, ਹੋ ਸਕਦਾ ਜੀ, ਕੱਲ੍ਹ ਨੂੰ ਸਪਾਰਕਿੰਗ ਹੋ ਜਾਵੇ, ਮਾਲ ਬਾਹਰ ਪਿਆ ਹੁੰਦਾ ਕਈ ਵਾਰੀ, ਮਤਲਬ ਕਿ ਮਾਲ ਨੂੰ ਵੀ ਅੱਗ ਲੱਗ ਸਕਦੀ।
ਤਾਂ ਇੱਕ ਖੰਭਾ ਵੀ ਤੁਸੀਂ ਦੇਖ ਸਕਦੇ ਹੋ, ਲੋਹੇ ਦਾ ਖੰਭਾ ਹੈ। ਟੈਲੀਫੋਨ ਡਿਪਾਰਟਮੈਂਟ ਵੱਲੋਂ ਇਹ ਲੋਹੇ ਦਾ ਖੰਭਾ ਜਿਹੜਾ ਲਗਾਇਆ ਗਿਆ ਸੀ। ਟੈਲੀਫੋਨ ਡਿਪਾਰਟਮੈਂਟ ਦੀਆਂ ਪਹਿਲਾਂ ਇਸ ਦੇ ਉੱਤੇ ਤਾਰਾਂ ਲੱਗੀਆਂ ਹੁੰਦੀਆਂ ਸੀ, ਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਬਿਜਲੀ ਵਿਭਾਗ ਵੱਲੋਂ ਇਹਦੇ ਉੱਤੇ ਜਿਹੜੀਆਂ ਨੇ ਬਿਜਲੀ ਦੀਆਂ ਤਾਰਾਂ ਲੱਗੀਆਂ ਹੋਈਆਂ ਨੇ। ਇੱਕ ਘਰ ਜਿਹੜਾ ਬਿਲਕੁਲ ਨਾਲ ਸੱਟਿਆ ਹੋਇਆ ਜਿਸ ਦੇ ਇਹ ਖੰਭਾ ਤੇ ਨੰਗੀਆਂ ਜਿਹੜੀਆਂ ਤਾਰਾਂ ਨੇ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਜਿਹੜੇ ਨੇ ਬੱਚੇ ਜਿਹੜੇ ਉੱਪਰੋਂ ਦੀ ਇਸ ਘਰ ਦੇ ਵਿੱਚ ਰਹਿੰਦੇ ਹੋਣਗੇ, ਉਹਨਾਂ ਦਾ ਵੀ ਇਸ ਦੇ ਉੱਤੇ ਹੱਥ ਪੈ ਸਕਦਾ ਹੈ ਤੇ ਕਿਤੇ ਨਾ ਕਿਤੇ ਕਰੰਟ ਉਹਨਾਂ ਨੂੰ ਪੈ ਸਕਦਾ ਹੈ। ਤਾਂ ਸਾਡੇ ਨਾਲ ਇੱਥੇ ਇੱਕ ਲੋਕ ਵੀ ਮੌਜੂਦ ਨੇ, ਗੱਲ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜਤਿੰਦਰ ਕੁਮਾਰ ਜੀ। ਮੇਰਾ ਸਰ ਹਾਂਜੀ ਸਰ, ਮੇਰਾ ਘਰ ਹੈ ਜੀ।
ਇਹ ਘਰ ਤੁਹਾਡਾ ਸਰ?
ਇਹ ਇਹ ਸਰ ਕਾਫੀ ਟਾਈਮ ਤੋਂ ਦੇਖੋ ਲੋਹੇ ਦੇ ਖੰਭੇ ਦੇ ਉੱਪਰ ਜਿਹੜਾ ਕਿ ਟੈਲੀਫੋਨ ਵਿਭਾਗ ਦਾ ਵਾ, ਉਹਦੇ ਉੱਪਰ ਇਹਨਾਂ ਨੇ ਬਿਜਲੀ ਦੀ ਤਾਰਾਂ ਦਾ ਦੇਖੋ ਉੱਪਰ ਜਮਘਟ ਪਿਆ ਹੋਇਆ, ਸਾਰੀਆਂ ਨੰਗੀਆਂ ਤਾਰਾਂ, ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਬਿਲਕੁਲ ਦੇਖੋ ਬਿਲਕੁਲ ਨੰਗੀਆਂ ਤਾਰਾਂ ਲੋਹੇ ਦੇ ਖੰਭੇ ਨਾਲ ਬਿਲਕੁਲ ਟੱਚ ਹੀ ਆ ਤੇ ਜਦੋਂ ਮਰਜ਼ੀ ਕਰੰਟ ਆ ਸਕਦਾ ਵਾ ਤੇ ਦੇਖੋ ਉਹਦੇ ਨਾਲ ਜਾਨੀ ਮਾਨੀ ਨੁਕਸਾਨ ਹੋ ਸਕਦਾ ਵਾ। ਮੈਂ ਪ੍ਰਸ਼ਾਸਨ ਤੋਂ ਅਪੀਲ ਕਰਾਂਗਾ ਇਹਦਾ ਹੱਲ ਕੀਤਾ ਜਾਵੇ ਤੇ ਕੋਈ ਵੀ ਇੱਥੋਂ ਦੀ ਟਰੱਕ ਵਗੈਰਾ ਜਾਂ ਟੈਂਪੂ ਵਗੈਰਾ ਨਿਕਲਦਾ, ਉਹਦੇ ਨਾਲ ਤਾਰਾਂ ਦੇਖੋ ਸਾਰੀਆਂ ਟੱਚ ਕਰਦੀਆਂ, ਇਹ ਜਿਹਦੇ ਨਾਲ ਇਹਦੇ ਵਿੱਚ ਹਮੇਸ਼ਾ ਸਪਾਰਕਲ ਨਿਕਲਦੀਆਂ ਰਹਿੰਦੀਆਂ। ਇਹਦਾ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਇਹਦਾ ਕੋਈ ਹੱਲ ਕੀਤਾ ਜਾਵੇ।
ਤੇ ਇਹ ਅਸੀਂ ਦੇਖ ਰਹੇ ਹਾਂ ਕਿ ਦੀਵਾਰ ਵੀ ਜਿਹੜੀ ਹੈ ਤੁਹਾਡੇ ਵੱਲੋਂ ਉੱਚੀ ਕਰਵਾਈ ਗਈ ਹੈ। ਇਹ ਦੀਵਾਰ ਤੁਸੀਂ ਉੱਚੀ ਕਰਵਾਈ ਹੈ, ਬੱਚੇ ਤੁਹਾਡੇ ਘਰ ਦੇ ਵਿੱਚ ਹੋਣਗੇ, ਓਬਵੀਅਸ ਹੈ ਕਿ ਬੱਚੇ ਹੋਣਗੇ।
ਬਿਲਕੁਲ ਹੈਗੇ ਆ ਜੀ, ਬਿਲਕੁਲ ਹੈਗੇ ਆ ਸਰ। ਦੇਖੋ ਬੱਚੇ ਤਾਂ ਦੇਖੋ ਛੋਟੇ ਹੈਗੇ ਹੀ ਆ, ਮੈਂ ਇਸ ਲਈ ਦੀਵਾਰ ਉੱਚੀ ਕਰਵਾਈ ਹੈ। ਕੱਲ੍ਹ ਨੂੰ ਦੇਖੋ ਛੋਟੇ ਬੱਚੇ ਦਾ 19 21 ਹੱਥ ਲੱਗ ਜਾਂਦਾ, ਕੋਈ ਬੰਦਾ ਕੱਪੜਾ ਗਿੱਲੇ ਕੱਪੜੇ ਪਾਉਂਦਾ ਜਾਂ ਸੁਕਾਉਣ ਵਾਸਤੇ ਕੱਪੜੇ ਪਾਉਂਦਾ, ਉਹਦੇ ਨਾਲ ਜਾਨੀ ਮਾਨੀ ਨੁਕਸਾਨ ਹੋ ਸਕਦਾ, ਇਹ 'ਚ ਕੋਈ ਵੱਡੀ ਰਾਏ ਨਹੀਂ। ਉਹਦੀ ਬਚਾਅ ਕਾਰਨ ਮੈਂ ਸਿਰਫ ਲੋਹੇ ਦੇ ਖੰਭਾ ਹੋਣ ਕਰਕੇ ਉੱਪਰ ਕਰੰਟ ਨਾ ਆਵੇ, ਉੱਪਰ ਦੀਵਾਰ ਨੂੰ ਉੱਚੀ ਕਰਾ ਦਿੱਤਾ ਗਿਆ ਤੇ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਤੁਹਾਡੇ ਸਾਹਮਣੇ ਹੀ ਆ, ਬਾਕੀ ਦੇਖੋ ਕਿੱਦਾਂ ਤਾਰਾਂ ਦਾ ਜਮਘਟ ਹੈ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਵਾ। ਇਹਦਾ ਬਿਜਲੀ ਵਿਭਾਗ ਨੂੰ ਨੋਟਿਸ ਲੈ ਕੇ ਇਹਦਾ ਹੱਲ ਕਰਨਾ ਚਾਹੀਦਾ।
ਤੇ ਤੁਹਾਡੇ ਵੱਲੋਂ ਜਿਹੜੀ ਹੈ ਕੋਈ ਕੰਪਲੇਂਟ ਵੀ ਕੀਤੀ ਗਈ ਹੈ, ਸੂਚਨਾ ਦਿੱਤੀ ਗਈ ਬਿਜਲੀ ਵਿਭਾਗ ਨੂੰ?
ਸਰ ਬਿਜਲੀ ਵਿਭਾਗ ਵਾਲੇ ਤਾਂ ਕਿੰਨੀ ਵਾਰੀ ਆਉਂਦੇ ਆ ਇੱਥੇ ਠੀਕ ਕਰਨ, ਪਰ ਉਹਨਾਂ ਨੂੰ ਆਪ ਦੇਖਣਾ ਚਾਹੀਦਾ ਵਾ। ਤੇ ਆਪਾਂ ਦੇਖੋ ਕੰਪਲੇਂਟ ਤਾਂ ਕਿੰਨੀ ਵਾਰੀ ਕੀਤੀ ਆ, ਪਰ ਉਹਦਾ ਹੱਲ ਨਹੀਂ ਹੋ ਰਿਹਾ।
ਆਂਟੀ ਜੀ, ਇਹ ਜਿਹੜੇ ਮੀਟਰ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ ਕਿ ਸੀਲਾਂ ਵੀ ਟੁੱਟੀਆਂ ਹੋਈਆਂ ਨੇ ਤੇ ਨਾਲ ਦੀ ਨਾਲ ਜਿਹੜੀਆਂ ਤਾਰਾਂ ਨੇ ਉਹ ਨੰਗੀਆਂ ਛੱਡੀਆਂ ਹੋਈਆਂ ਨੇ ਬਿਜਲੀ ਵਿਭਾਗ ਵੱਲੋਂ, ਕੀ ਇਸ ਦੀ ਕੰਪਲੇਂਟ ਨਹੀਂ ਕੋਈ ਕੀਤੀ ਗਈ?
ਕੰਪਲੇਂਟ ਇੱਕ ਵਾਰੀ ਛੱਡ ਕੇ ਦੋ ਵਾਰੀ ਗਈ ਹਾਂ ਮੈਂ, ਸੁਭਾਨੀ ਬਿਲਡਰ ਕੋਲ ਵੀ ਗਈ ਹਾਂ, ਉੱਧਰ ਵੀ ਗਈ ਹਾਂ, ਪਰ ਇਹ ਜਿੱਥੇ ਉਹ ਅਕਾਲ ਮਾਰਕੀਟ ਉੱਥੇ ਵੀ ਗਈ ਹਾਂ। ਉੱਥੇ ਇੱਕ ਬੈਠਾ ਸੀ, ਉਹ ਆਇਆ ਮੈਨੂੰ ਕੁੱਤੇ ਵਾਂਗੂ ਛੁੱਟ ਕੇ ਪਿਆ ਸੀ। ਇਹ ਕਦੀ ਕੋਲ ਹੁੰਦੇ ਸੁਣਦੇ ਹੀ ਇਹਨਾਂ ਨੂੰ ਪਤਾ ਲੱਗਦਾ ਇੱਕ ਦੇਖਿਆ ਜਾਏ ਤਾਂ। ਉਹਨੇ ਮੇਰੀ ਬੜੀ ਬੇਇੱਜ਼ਤੀ ਕੀਤੀ, ਕਹਿੰਦਾ ਤੁਸੀਂ ਕੁੰਡੀ ਲਾਉਂਦੇ ਹੋ, ਉਹਨੇ ਮੈਨੂੰ ਕਿਹਾ। ਉਹ ਆਵੇ ਨਾ ਉੱਥੇ ਜਾਂ ਇਹ ਨਾਲ ਲੈ ਕੇ ਆਉਂਦਾ, ਮੈਂ ਦੱਸਾਂ ਸਾਰਾ ਕੁਛ। 8 ਮਹੀਨੇ ਹੋ ਗਏ ਮੈਂ ਲਿਖਾ ਕੇ ਆਈ, ਸਾਡਾ ਮੀਟਰ ਸਦੀਆਂ ਪੁਰਾਣਾ ਮੀਟਰ ਹੈ ਪ੍ਰੀਤਮ ਲਾਲ ਦੇ ਨਾਂ ਦਾ। ਫਿਰ ਮੈਂ ਉੱਥੇ ਵੀ ਗਈ, ਕਪੂਰ ਦੇ ਹਸਪਤਾਲ ਤੋਂ ਅੱਗੇ ਜਿਹੜਾ ਵੱਡਾ ਦਫ਼ਤਰ ਹੈਗਾ, ਉੱਥੇ ਵੀ ਗਈ, ਉੱਥੇ ਵੀ ਕੰਪਲੇਂਟ ਲਿਖਾ ਕੇ ਆਈ, ਕੋਈ ਬੰਦਾ ਨਹੀਂ ਆਇਆ ਬਿਲਕੁਲ।
ਕੀ ਹੋਇਆ ਕੀ ਸੀ ਤੁਹਾਡੇ ਮੀਟਰ ਨੂੰ?
ਸਾਡਾ ਮੀਟਰ ਚੱਲਦਾ ਚੱਲਦਾ ਆਪੇ ਹੀ ਬੰਦ ਹੋ ਗਿਆ। ਸਾਰਿਆਂ ਦੀ ਲਾਈਟ ਆ ਗਈ, ਮੈਂ ਕਿਹਾ ਸਾਡੀ ਕਿਉਂ ਨਹੀਂ ਆਈ? ਮੈਂ ਬਿਜਲੀ ਵਾਲੇ ਨੂੰ ਬੁਲਾ ਕੇ ਲਿਆਂਦਾ, ਉਹ ਕਹਿੰਦੇ ਜੀ ਇਹ ਸਾਡਾ ਕੰਮ ਨਹੀਂ ਹੈਗਾ, ਇਹ ਕੰਮ ਉਹ ਕਰਨਗੇ ਬਿਜਲੀ ਵਾਲੇ ਉੱਥੋਂ ਦਫ਼ਤਰ ਤੋਂ ਆ ਕੇ, ਅਸੀਂ ਇਹਨੂੰ ਹੱਥ ਨਹੀਂ ਲਾਣਾ।
ਤੇ ਉਸ ਦਾ ਹੱਲ ਨਹੀਂ ਕੀਤਾ ਗਿਆ? ਕਿੰਨੀ ਦੇਰ ਦੇ ਵਿੱਚ ਉਸ ਦਾ ਹੱਲ ਕੀਤਾ ਗਿਆ? ਕਿਵੇਂ ਤੁਸੀਂ ਹੱਲ ਕਰਵਾਇਆ?
ਹਲੋ, ਉਹੀ ਆਏ ਸੀ ਬਿਜਲੀ ਵਾਲੇ ਰਾਤ ਤੀਕਰ, 7 ਵਜੇ ਤੀਕਰ।
ਸਵੇਰ ਦਾ ਤੁਹਾਡਾ ਮੀਟਰ ਬੰਦ ਹੋਇਆ, ਪਰ ਰਾਤ ਨੂੰ ਜਾ ਕੇ ਉਹਨਾਂ ਨੇ ਠੀਕ ਕੀਤਾ।
ਰਾਤ ਨੂੰ ਜਾ ਕੇ ਉਹਨਾਂ ਨੇ ਮਤਲਬ ਆ ਕੇ ਤੇ ਉਹ ਅਲਟੀਫਿਸ਼ਨ ਐਵੇਂ ਹੀ ਜੋੜ ਕੇ ਚਲੇ ਗਏ ਤੇ ਕਹਿੰਦੇ ਤੁਹਾਡਾ ਮੀਟਰ ਬਦਲਿਆ ਜਾਏਗਾ, ਤੁਸੀਂ ਉੱਥੇ ਐਪਲੀਕੇਸ਼ਨ ਦੇ ਕੇ ਆਓ। ਐਪਲੀਕੇਸ਼ਨ ਦੇ ਕੇ ਆਏ, ਕੋਈ ਆਇਆ ਹੀ ਨਹੀਂ।
ਤੇ ਹੁਣ ਤੱਕ ਤੁਹਾਡਾ ਉਹ ਬਿਜਲੀ ਦਾ ਮੀਟਰ ਜਿਹੜਾ ਬਦਲਿਆ ਨਹੀਂ ਗਿਆ?
ਨਾ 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 ਨਾ, ਬਿਲਕੁਲ ਨਹੀਂ ਆਇਆ ਹੀ ਨਹੀਂ ਕੋਈ, ਤੇ ਮੀਟਰ ਕੀ ਬਦਲਣਾ, ਆਇਆ ਹੀ ਨਹੀਂ ਕੋਈ।
ਤਾਂ ਸਾਡੇ ਨਾਲ ਤੁਸੀਂ ਦੇਖਿਆ ਕਿ ਇੱਕ ਆਂਟੀ ਜੀ ਵੀ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿ ਬਿਜਲੀ ਦਾ ਜਿਹੜਾ ਸਾਡਾ ਇਹਨਾਂ ਦਾ ਮੀਟਰ ਸੀ, ਉਹ ਵੀ ਜਿਹੜਾ ਖਰਾਬ ਹੋ ਗਿਆ ਸੀ, ਪਰ ਬਿਜਲੀ ਵਿਭਾਗ ਨੂੰ ਜਿਹੜਾ ਹੈ ਕੰਪਲੇਂਟ ਕੀਤੀ ਗਈ, ਪਰ ਉਹਨਾਂ ਵੱਲੋਂ ਜਿਹੜਾ ਰਾਤ ਤੱਕ ਜਾ ਕੇ ਇਸ ਨੂੰ ਹੱਲ ਕੀਤਾ ਗਿਆ। ਨਾਲ ਦੀ ਨਾਲ ਦਾਅਵਾ ਕੀਤਾ ਗਿਆ ਕਿ ਤੁਹਾਡਾ ਜਿਹੜਾ ਬਿਜਲੀ ਦਾ ਮੀਟਰ ਹੈ, ਇਸ ਨੂੰ ਬਦਲਿਆ ਜਾਏਗਾ, ਪਰ ਹੁਣ ਤੱਕ ਆਂਟੀ ਜੀ ਦੱਸ ਰਹੇ ਨੇ ਕਿ ਇਸ ਦਾ ਜਿਹੜਾ ਬਿਜਲੀ ਦਾ ਮੀਟਰ ਹੈ, ਉਹ ਹੁਣ ਤੱਕ ਬਦਲਿਆ ਨਹੀਂ ਗਿਆ। ਤੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਤਾਰਾਂ ਨੇ ਨੰਗੀਆਂ ਛੱਡੀਆਂ ਹੋਈਆਂ ਨੇ ਤਾਰਾਂ ਤੇ ਸੀਲਾਂ ਟੁੱਟੀਆਂ ਹੋਈਆਂ ਨੇ ਬਿਜਲੀ ਦੇ ਮੀਟਰਾਂ ਦੀਆਂ, ਪੁਰਾਣੇ ਖੰਭੇ ਲੱਗੇ ਹੋਏ ਨੇ, ਉਹ ਨਹੀਂ ਹਜੇ ਤੱਕ ਬਦਲੇ ਗਏ। ਤੇ ਮੀਟਰ ਦੇ ਜਿਹੜੇ ਬਕਸੇ ਨੇ, ਉਹ ਤੁਸੀਂ ਦੇਖ ਸਕਦੇ ਹੋ, ਬਕਸੇ ਵੀ ਜਿਹੜੇ ਨੇ ਨਾਲ ਅੱਗੇ ਨਵੇਂ ਖੰਭੇ ਲਗਾ ਦਿੱਤੇ ਗਏ ਨੇ। ਜੇ ਕੋਈ ਇੱਥੇ ਮੀਟਰ ਖਰਾਬ ਹੁੰਦਾ ਜਾਂ ਕਿਤੇ ਅੱਗ ਲੱਗ ਜਾਂਦੀ ਹੈ ਤੇ ਇਸ ਨੂੰ ਬਿਜਲੀ ਵਿਭਾਗ ਕਿਵੇਂ ਠੀਕ ਕਰੇਗਾ? ਤਾਂ ਇਦਾਂ ਦੀਆਂ ਹੋਰ ਵੀ ਅਪਡੇਟਸ ਦੇਖਣ ਲਈ ਜੁੜੇ ਰਹੋ the summer news ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਵਿਪਨ ਬੱਸੀ ਦੇ ਨਾਲ ਦੀਪਕ ਕਤਿਆਲ ਦੀ ਰਿਪੋਰਟ, the summer news.